ਕੇ ਇੱਥੇ ਭਾਵੇਂ ਉਹ ਬੱਬੂ ਮਾਨ ਨੂੰ ਲੈ ਕੇ ਆਏ, ਭਾਵੇਂ ਉਹ ਕਿਸੇ ਨੂੰ ਲੈ ਕੇ ਆਏ, ਉਹਨਾਂ ਦਾ ਆਪ ਦਾ ਕੋਈ ਇਕੱਠ ਨਹੀਂ ਹੁੰਦਾ। ਬੱਬੂ ਮਾਨ ਨੂੰ ਸੁਣਨ ਲੋਕੀ ਆਏ ਤੇ ਸੁਣ ਕੇ ਚਲੇ ਗਏ। ਆਪ ਸਾਰਾ ਦਿਨ ਭਾਵੇਂ ਉਹ ਕਿੰਨੇ ਹੀ ਘੁੱਗੂ ਮਾਰਦੇ ਹੋਣ, ਇੱਥੇ ਸਟੇਜ ਤੇ ਆ ਕੇ ਰਾਜਾ ਵੜਿੰਗ ਕਹਿ ਦੇ ਕਿ ਇੱਕ ਸਾਰੇ ਹਲਕੇ 'ਚ ਇੱਕ ਟੂਟੀ ਲਵਾਈ ਹੋਵੇ ਪਿਛਲੇ 10 ਸਾਲਾਂ 'ਚ, ਮੈਂ ਦੇਣਦਾਰ ਹਾਂ। ਅਕਾਲੀ ਕੈਂਡੀਡੇਟ ਕੋਈ ਇੱਕ ਸਕੂਲ ਵੀ ਅਪਗ੍ਰੇਡ ਕਰਾਇਆ ਹੋਵੇ ਪਿਛਲੇ 4 ਸਾਲਾਂ 'ਚ, ਆਪਾਂ ਦੇਣਦਾਰ ਹਾਂ। ਮੰਡੀ ਦਾ ਕੋਈ ਕੰਮ ਕਰਾਇਆ ਹੋਵੇ, ਆਪਾਂ ਦੇਣਦਾਰ ਹਾਂ। ਇਹ ਸਾਰੇ ਚੀਜ਼ਾਂ ਘੁੱਗੂ ਮਾਰਨ ਨਾਲ ਇਹ ਕੰਮ ਨਹੀਂ ਬਣਦਾ, ਵੋਟਾਂ ਨਹੀਂ ਮਿਲਦੀਆਂ। ਦੋਸਤੋ, ਐਤਕੀਂ ਤੁਸੀਂ ਉਹਨਾਂ ਦਾ ਘੁੱਗੂ ਵਜਾ ਦਿਓ ਤੇ ਸ਼ਾਂਤੀ ਨਾਲ ਰਿਹਾ ਕਰੋਗੇ ਬਿਲਕੁਲ ਮੰਡੀ 'ਚ। ਆਹ ਸੁਣ ਲਓ, ਜਿੰਨਾ ਨੌਜਵਾਨ ਹੈ, ਉਹ ਸਾਰਾ ਉੱਠ ਚੁੱਕਿਆ। ਸਾਰਾ ਗਰੀਬ ਤਬਕਾ, ਦਲਿਤ ਵੀਰ ਹੋਵੇ, ਕੋਈ ਜਾਤ ਨਾਲ ਸੰਬੰਧ ਕਰਦਾ ਹੋਵੇ, ਭਾਵੇਂ ਉਹ ਕਿਸਾਨ ਹੋਵੇ, ਭਾਵੇਂ ਉਹ ਵਪਾਰੀ ਹੋਵੇ, ਉਹ ਮਨ ਬਣਾ ਚੁੱਕਿਆ। ਸਾਰੇ ਪੰਜਾਬ 'ਚ ਇੱਕੋ ਲਹਿਰ ਚੱਲ ਰਹੀ ਹੈ, ਆਪ ਦੀ ਚੱਲ ਰਹੀ ਹੈ। ਆ ਸੱਟੇ ਵਾਲੇ 80-80 ਸੀਟਾਂ ਦੇਈ ਜਾਂਦੇ ਆ। ਹੁਣ ਇਹ ਸਾਰਾ ਦਿਨ ਇਹਨਾਂ ਇਹ ਕੋਈ ਗੱਲ ਰਹਿਣ ਨਹੀਂ ਦਿੰਦੇ। ਕਦੇ ਕਿਤੇ ਡੇਰੇ 'ਚ ਜਾ ਮੱਥਾ ਟੇਕਦੇ ਆ, ਕਿਤੇ ਹੋਰ, ਕੋਈ ਇਹਨਾਂ ਕੋਲੇ ਮੁੱਦਾ ਨਹੀਂ ਰਿਹਾ। ਤੇ ਹੋਇਆ ਕੀ ਹੈਗਾ? ਮੁੱਦਾ ਕੀ ਰਹਿਣਾ ਸੀ? ਇੱਥੇ ਆਉਣ ਦੇ ਸਾਹਮਣੇ ਪਿਛਲੇ 4 ਸਾਲ ਤੋਂ ਮੁੱਖ ਮੰਤਰੀ ਆਪਣਾ ਹਲਕਾ ਕਹਿੰਦਾ, ਪਿਛਲੇ 4 ਸਾਲ ਤੋਂ ਪੈਰ ਹੀ ਨਹੀਂ ਪਾਇਆ ਇਸ ਹਲਕੇ 'ਚ, ਆਪਦਾ ਹਲਕਾ ਕਹੀ ਜਾਵੇ। ਤੇ ਜੇ ਲੰਮੀ 'ਚ ਸਾਰਾ ਬਜਟ ਲੰਮੀ 'ਚ ਲਾਤਾ, ਸਾਡੇ ਲੋਕਾਂ 'ਚ ਵਿਦਰੋਹ ਹੈ। ਅਸੀਂ ਛੱਡ ਕੇ ਆਏ ਹਾਂ ਕਿ ਸਾਡੇ ਨਾਲ ਬਹੁਤ ਬੇਇਨਸਾਫੀ ਕੀਤੀ ਹੈ, ਇਸ ਕਰਕੇ ਸਾਰਾ ਪੈਸਾ ਲੰਮੀ 'ਚ ਸਿੱਟਤਾ, ਕਰੋੜਾਂ ਦੀ ਤਾਦਾਦ। ਤੇ ਹੁਣ ਤੁਸੀਂ ਰੋਜ਼ ਸੁਣਦੇ ਹੋ, ਰੋਜ਼ ਵੇਖਦੇ ਹੋ ਕਿ ਕਿਵੇਂ ਕਿਵੇਂ ਪੈਸਾ ਉਹਦੇ ਤੇ ਜਿਹੜੇ ਚਾਪਲੂਸਾਂ ਨੇ ਖਾ ਲਿਆ ਤੇ ਬਾਦਲ ਸਾਹਿਬ ਨੂੰ ਹਲਕੇ 'ਚ ਨਹੀਂ ਵੜਨ ਦਿੱਤਾ ਜਾਂਦਾ। ਗਿੱਦੜਬਾਹੇ 'ਚ ਇਹ ਕੰਮ ਪਹਿਲਾਂ ਨਹੀਂ ਹੋਇਆ ਸੀ, ਹੁਣ ਮੌਕਾ ਆ ਗਿਆ। ਆ ਹੁਣ ਦੋ ਤਿੰਨ ਕੰਮ ਹੋਰ ਹੋਏ ਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਇੱਕ ਬੰਦਾ ਨਹੀਂ ਫੜਿਆ ਗਿਆ ਅੱਜ ਤਾਈਂ, ਇੱਕ ਬੰਦਾ। ਜਿਹੜੇ ਵਿਦਰੋਹ ਕਰਦੇ ਸੀ ਸੰਤ ਮਹਾਤਮਾ, ਜਿਹੜੇ ਮਹਾਂਪੁਰਸ਼, ਉਹਨਾਂ ਤੇ ਗੋਲੀਆਂ ਚੱਲੀਆਂ। ਸੰਤ ਢੱਡਰੀਆਂ ਵਾਲਾ ਮਸਾਂ ਬਚਿਆ, ਅੱਜ ਤੱਕ ਇੱਕ ਬੰਦਾ ਨਹੀਂ ਫੜਿਆ ਗਿਆ, ਜਿਹੜੇ 20-20 ਬੰਦੇ ਹਮਲਾ ਕਰਦੇ ਰਹੇ ਆ, ਕਿਉਂਕਿ ਉਹਨਾਂ ਦਾ ਇੱਥੇ ਸਾਰਾ ਇਕੱਲਾ ਗੁੰਡਾ ਰਾਜ ਨਾਲ ਅਤੇ ਪੈਸੇ ਦੇ ਜ਼ੋਰ ਨਾਲ ਹੀ ਕੰਮ ਚਲਾਈ ਰੱਖਿਆ। ਰੇਤਾ ਕਿੱਥੇ ਪਹੁੰਚ ਗਿਆ? ਇਹ ਸਾਰੀਆਂ ਗੱਲਾਂ ਤੋਂ ਨਿਜਾਤ ਪਾਉਣੀ ਹੈ। ਇੱਕ ਤਾਂ ਆਪਾਂ ਕਰਪਸ਼ਨ ਬਿਲਕੁਲ ਕਰਾ, ਜਿਹੜੀ ਆ ਕਰਪਟ ਹੋ ਚੁੱਕਿਆ ਨਿਜ਼ਾਮ, ਇਹਨੂੰ ਖਤਮ ਕਰਨਾ। ਫਿਰ ਆਪਣਾ ਸੜਕ ਤੇ ਕਿੰਨੇ ਹਾਦਸੇ ਹੁੰਦੇ ਆ। ਗਿੱਦੜਬਾਹੇ ਦੇ ਸਾਹਮਣੇ ਸਾਹਮਣੇ ਰੋਜ਼ ਦੂਜੇ ਚੌਥੇ ਦਿਨ ਐਕਸੀਡੈਂਟ ਹੁੰਦਾ, ਬੰਦੇ ਮਰਦੇ ਤੇ ਹਸਪਤਾਲ ਡਾਕਟਰਾਂ ਤੋਂ ਖਾਲੀ ਪਿਆ, ਫਿਰ ਭੱਜਣਾ ਪੈਂਦਾ ਬਠਿੰਡੇ ਤੇ ਲੁਧਿਆਣੇ। ਬਾਕੀ ਕੋਈ ਸਕੂਲ ਕਾਲਜ, ਗਿੱਦੜਬਾਹੇ ਦੋਦੇ ਇੱਕ ਹਾਈ ਸਕੂਲ ਸੀ, ਉਸ ਤੋਂ ਬਾਅਦ ਇੱਥੇ ਕੋਈ ਹਾਈ ਸਕੂਲ ਨਹੀਂ ਵਧੀਆ ਖੋਲ੍ਹਿਆ ਗਿਆ ਤੇ ਕਾਲਜ ਜਿਹੜਾ ਇੱਥੇ ਸੀ ਉਹ ਬਠਿੰਡੇ 'ਚ ਧੱਕਤਾ, ਉਹਨੂੰ ਕਾਲਜ ਵੀ ਫੇਲ ਹੋਣ ਵਾਲਾ ਹੋਇਆ ਪਿਆ। ਮੈਂ ਉਹਨਾਂ ਨੂੰ ਉਦੋਂ ਬੇਨਤੀ ਕੀਤੀ ਸੀ ਕਿ ਪੰਜ ਚਾਰ ਪ੍ਰੋਜੈਕਟ ਬਣਵਾ ਦਿਓ ਸਾਨੂੰ, ਇੱਕ ਨਹੀਂ ਬਣਾਇਆ ਗਿਆ। ਹੁਣ ਤੁਸੀਂ ਸਾਰੇ ਜਾਣਦੇ ਹੋ, ਭਾਜਪਾ ਦੇ ਨਾਲ ਪੂਰੀ ਸਾਂਝ ਪਾ ਲਈ ਅਤੇ ਉਹਨਾਂ ਨੇ ਇੱਕੋ ਕੰਮ ਕੀਤਾ, ਨੋਟਬੰਦੀ 500 ਤੇ 1000 ਵਾਲਾ। ਆਪਣੇ ਕੋਲੇ ਕਿਹਦੇ ਕੋਲੇ ਪੈਸੇ ਪਏ ਆ? ਸਾਰੇ ਤਾਂ ਕਰਜ਼ਾਈ ਹੋਏ ਆ। ਰੋਜ਼ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਖੁਦਕੁਸ਼ੀਆਂ ਹੁੰਦੀਆਂ। ਤੇ ਆ ਬਜਟ ਕੱਲ੍ਹ ਪੇਸ਼ ਕੀਤਾ ਤੇ ਇੱਕ ਪੈਸੇ ਦਾ ਰਿਲੀਫ ਨਹੀਂ ਦਿੱਤਾ ਕਿਤੇ ਕਰਜ਼ੇ ਵਾਸਤੇ। ਤੇ ਕਿਸਾਨਾਂ ਨੂੰ ਕਹਿੰਦੇ ਆਮਦਨ ਦੁੱਗਣੀ ਕਰਾ ਦਿਓ, ਕੰਮ ਇੱਕ ਵੀ ਨਹੀਂ ਕੀਤਾ। ਕੋਈ ਦੱਸਣ ਵੀ ਆਹ ਕੰਮ ਕੀਤਾ ਜਿਹਦੇ ਨਾਲ ਦੁੱਗਣੀ ਆਮਦਨ ਹੋਊ। ਤੇ ਨੋਟਬੰਦੀ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿ ਦਿੰਦਾ ਆ, ਕੱਲ੍ਹ ਲੁਧਿਆਣੇ 97 ਲੱਖ ਫੜਿਆ ਗਿਆ ਨਵੇਂ ਕਰੰਸੀ ਦਾ, ਨਵੇਂ 5-5 ਦਾ ਤੇ 20-20 ਦਾ ਨੋਟ ਆ। ਉਸ ਤੋਂ ਬਾਅਦ 27 ਲੱਖ ਫੜਿਆ ਗਿਆ, ਉਹ ਸਾਰੀ ਜਾਅਲੀ ਕਰੰਸੀ ਹੈ। ਉਹ ਜਾਅਲੀ ਕਰੰਸੀ ਤੁਹਾਡੇ ਵਾਸਤੇ ਆ ਰਹੀ ਸੀ, ਗਰੀਬਾਂ ਨੂੰ ਵਰਗਲਾਉਣ ਵਾਸਤੇ। ਤੁਸੀਂ ਵਰਗਲੋ ਨਾ, ਇਹ ਸਾਰੇ 5 ਦੇ ਅਤੇ 20 ਦੇ ਨੋਟ ਜਾਅਲੀ ਹੈ। ਮਗਰੋਂ ਮੱਥੇ ਤੇ ਹੱਥ ਮਾਰ ਮਾਰ ਰੋਇਆ ਕਰੋਗੇ ਵੀ ਆਹ ਸਾਡੇ ਨਾਲ ਠੱਗੀ ਵੱਜ ਗਈ, ਉਹਨਾਂ ਨੇ ਪੁੱਛਣਾ ਕਿਸੇ ਨੇ ਨਹੀਂ। ਇਹ ਸਾਰੇ ਜੇ ਤੁਸੀਂ ਚੀਜ਼ਾਂ ਬਦਲਣੀਆਂ ਚਾਹੁੰਦੇ ਹੋ, ਆ ਘੁੱਗੂ ਵੱਜਣੇ ਹਟਾਉਣੇ ਚਾਹੁੰਦੇ ਹੋ, ਇੱਥੇ ਤਰੱਕੀ ਲਿਆਉਣੀ ਚਾਹੁੰਦੇ ਹੋ, ਤਾਂ ਹੁਣ ਇੱਕੋ ਹੀ ਗੱਲ ਹੈ ਕਿ ਆਪਾਂ ਸਾਰੇ ਇਕਮੁੱਠ ਹੋ ਕੇ ਆਮ ਪਾਰਟੀ ਦੇ ਨਾਲ ਜੁੜ ਜਾਈਏ ਤੇ ਇਸ ਲਹਿਰ ਦਾ ਹਿੱਸਾ ਬਣੀਏ ਤੇ ਕਾਮਯਾਬੀ ਕਰਾ ਕੇ ਸਾਰਾ ਨਿਜ਼ਾਮ ਬਦਲ ਦਈਏ। ਇਹਨਾਂ ਸ਼ਬਦਾਂ ਨਾਲ ਮੈਂ ਸੰਜੇ ਸਿੰਘ ਹੋਰਾਂ ਨੂੰ ਬਹੁਤ ਤਹਿ ਦਿਲੋਂ, ਤਹਿ ਦਿਲੋਂ ਜੀ ਆਇਆਂ ਆਖਦਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਸੰਤ ਸਿੰਘ ਜੀ ਬਰਾੜ ਸਾਹਿਬ ਹੋਰਾਂ ਦਾ। ਔਰ ਇੱਕ ਇਲੈਕਟ੍ਰੀਸ਼ੀਅਨ ਨੂੰ ਮੈਂ ਬੇਨਤੀ ਕਰਦਾ ਕਿ LCD ਜਿਹੜੀ ਮਗਰਲੀ ਲੱਗੀ ਵੀ ਹੈ, ਉਹਦੇ 'ਚ ਕੋਈ ਪ੍ਰੋਬਲਮ ਆ ਗਈ, ਉਹ ਜਾ ਕੇ ਚੈੱਕ ਕਰ ਲਓ। ਔਰ ਮਗਰ ਭਾਈ ਸਾਊਂਡ ਸੁਣਦਾ ਸਾਰਿਆਂ ਨੂੰ? ਮਗਰ ਸਾਊਂਡ ਦੀ ਆਵਾਜ਼ ਆ ਰਹੀ ਹੈ? ਔਰ ਮੈਂ ਸੰਜੇ ਬਾਈ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਇਹ ਜਿੰਨਾ ਵੀ ਇਕੱਠ ਹੈ, ਇਹ ਸਾਰਾ ਨਿਰੋਲ ਇਕੱਠ ਗਿੱਦੜਬਾਹੇ ਦਾ ਹੈ। ਇਹਦੇ ਵਿੱਚ ਇੱਕ ਵੀ ਬੰਦਾ ਕੋਈ ਬਾਹਰਲੇ ਹਲਕੇ ਦੇ ਵਿੱਚੋਂ ਨਹੀਂ ਲੈ ਕੇ ਆਏ। ਔਰ ਜਿਵੇਂ ਦੂਜੇ ਪਾਸੇ ਰਾਹੁਲ ਗਾਂਧੀ ਆਇਆ ਔਰ ਬੱਸਾਂ ਜਿਹੜੀਆਂ ਰਾਜਸਥਾਨ ਤੇ ਹਰਿਆਣੇ ਦੇ ਵਿੱਚੋਂ ਵੀ ਆਈਆਂ ਤੇ ਇੰਨਾ ਇਕੱਠ ਸੰਜੇ ਬਾਈ ਉੱਥੇ ਫਿਰ ਵੀ ਨਹੀਂ ਹੋਇਆ।
ਇਹ ਸਭ ਤੋਂ ਜ਼ਿਆਦਾ ਇਕੱਠ ਆਮ ਲੋਕਾਂ ਦਾ, ਆਮ ਪਾਰਟੀ ਦੇ ਨਾਲ ਪਿਆਰ ਹੈ, ਸਤਿਕਾਰ ਕਰਦੇ ਨੇ ਆਮ ਆਦਮੀ ਪਾਰਟੀ ਦਾ। ਔਰ ਜੋ ਤੁਸੀਂ ਮਿਹਨਤ ਕਰੀ ਜਾਂਦੇ ਹੋ ਪੰਜਾਬ ਨੂੰ ਬਚਾਉਣ ਦੀ, ਉਹ ਸਾਡੇ ਦਿਲਾਂ ਦੇ ਵਿੱਚ ਜੋ ਤੁਹਾਡੀ ਇੱਜ਼ਤ ਹੈ, ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਤੇ ਹੁਣ ਮੈਂ ਬੇਨਤੀ ਕਰਦਾ ਇਸ ਹਲਕੇ ਦੇ ਨੌਜਵਾਨ ਆਗੂ ਬਾਈ ਜਗਦੀਪ ਸਿੰਘ ਜੀ ਸੰਧੂ ਸਾਹਿਬ ਨੂੰ ਕਿ ਉਹ ਸੰਜੇ ਸਿੰਘ ਨੂੰ ਜੀ ਆਇਆਂ ਆਖਣ, ਤੁਹਾਨੂੰ ਜੀ ਆਇਆਂ ਆਖਣ ਤੇ ਆਪਣੇ ਵਿਚਾਰ ਪੇਸ਼ ਕਰਨ। ਬਾਈ ਜਗਦੀਪ ਸਿੰਘ ਜੀ ਸੰਧੂ ਸਾਹਿਬ।
ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਫਿਰ ਹੱਥ ਨਹੀਂ ਆਉਣਾ। ਝਾੜੂ ਦਾ ਬਟਨ ਦਬਾ ਕੇ ਬਾਈ ਜਗਦੀਪ ਜਿਤਾਉਣਾ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਫਿਰ ਹੱਥ ਨਹੀਂ ਆਉਣਾ। ਝਾੜੂ ਦਾ ਬਟਨ ਦਬਾ ਕੇ ਬਾਈ ਜਗਦੀਪ ਜਿਤਾਉਣਾ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਫਿਰ ਹੱਥ ਨਹੀਂ ਆਉਣਾ। ਝਾੜੂ ਦਾ ਬਟਨ ਦਬਾ ਕੇ ਬਾਈ ਜਗਦੀਪ ਜਿਤਾਉਣਾ। ਤੁਹਾਡੇ ਨਾਲ ਕੀਤੇ ਵਾਅਦੇ, ਤੁਹਾਡੇ ਨਾਲ ਕੀਤੇ ਵਾਅਦੇ, ਤੁਹਾਨੂੰ ਲਿਆ ਆਪਣਾ ਬਣਾ ਓਏ ਪੰਜਾਬੀ ਵੀਰਾ, ਝਾੜੂ ਵਾਲਾ ਬਟਨ ਦਬਾ ਓਏ ਪੰਜਾਬੀ ਵੀਰਾ, ਝਾੜੂ ਵਾਲਾ ਬਟਨ ਦਬਾ ਓਏ ਪੰਜਾਬੀ ਵੀਰਾ।
ਫੇਰ ਚਲਾਵਾਂਗੇ, ਫੇਰ ਚਲਾਵਾਂਗੇ, 1 ਮਿੰਟ ਰੁਕ ਜਾ, ਫੇਰ ਚਲਾ ਦਿਆਂਗੇ। ਮੈਂ ਬੋਲ ਕੇ ਹਟ ਜਾਂ, ਫੇਰ ਚਲਾ ਦਿਆਂਗੇ। ਠੀਕ ਹੈ, ਨੱਚਾਂਗੇ, ਨੱਚਾਂਗੇ। ਇੱਥੇ ਅੱਜ ਗਿੱਦੜਬਾਹਾ ਵਿਖੇ ਪਹੁੰਚੇ ਹੋਏ ਮੇਰੇ ਬਹੁਤ ਹੀ ਅਜ਼ੀਜ਼ ਸ਼੍ਰੀ ਸੰਜੇ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਦਰਵੇਸ਼ ਸਿਆਸਤਦਾਨ ਸਰਦਾਰ ਸੰਤ ਸਿੰਘ ਬਰਾੜ ਜੀ, ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ, ਸਾਰੇ ਹੀ ਵਲੰਟੀਅਰ ਸਾਹਿਬਾਨ ਤੇ ਪੰਜਾਬ ਦਾ ਦਰਦ ਦਿਲਾਂ ਵਿੱਚ ਲੈ ਕੇ ਪਹੁੰਚੇ ਹੋਏ ਸਾਰੇ ਹੀ ਸੂਝਵਾਨ ਸੱਜਣੋ, ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹੈ, ਵਾਹਿਗੁਰੂ ਜੀ ਕਾ ਖਾਲਸਾ।